ਮਨਪ੍ਰੀਤ ਸਿੰਘ ਜੀ ਮਨਪ੍ਰੀਤ ਸਿੰਘ ਜੀ ਅਸੀਂ ਦੇਖ ਰਿਹਾ ਤੁਸੀਂ ਆਪਣੀ ਮਾਤਾ ਜੀ ਦਾ ਸਟੈਚੂ ਬਣਵਾਇਆ ਹੈ ਪਹਿਲਾਂ ਤਾਂ ਇਹ ਦੱਸੋ ਕਦੋਂ ਆਕਾਲ ਚਲਣਾ ਕਰ ਗਈ ਸੀ ਤੁਹਾਡੇ ਮਾਤਾ ਜੀ ਮਾਤਾ ਜੀ ਜਨਕਿ 7 ਤਰੀਕ ਨੂੰ ਬਿਮਾਰ ਹੋਈ ਸੀ ਜੀ ਜਨਕਿ 8 ਤਰੀਕ ਨੂੰ ਸ਼ਾਮ ਨੂੰ ਲਾ ਲੋ ਜੀ ਆਕਾਲ ਚਲਣਾ ਕਰ ਗਈ ਸੀ ਅੱਛਾ ਜੀ ਸੋ ਉਸ ਤੋਂ ਬਾਅਦ 6 ਨੂੰ ਅਸੀਂ ਲੈ ਗਈ ਸੀ ਇੱਥੋਂ ਜੀ 6 ਨੂੰ ਫਿਰ ਜ਼ਹਿਨ ਚਾਹਿਆ ਵੀ ਮਾਤਾ ਦੀ ਕਮੀ ਜਿਹੜੀ ਹੈਗੀ ਇਹ ਸਟੈਚੂ ਦੇ ਜ਼ਰੀਏ ਪੂਰੀ ਕੀਤੀ ਜਾਵੇ ਹਾਂ ਜੀ ਜਨਕਿ ਇਹਨਾਂ ਨਾਲ ਗੱਲਾਂ ਮੱਤਾ ਕਰਕੇ ਜੀ ਸਾਰੀ ਚੀਜ਼ ਆਪਾਂ ਕੋਈ ਡਿਸੀਜਨ ਹੁੰਦਾ ਜੀ ਘਰ 'ਚ ਕੁਝ ਕੰਮ ਕਰਨਾ ਹੈ ਨਵਾਂ ਮਸੂਈ ਰਸਵਾਦ ਲੈ ਕੇ ਜਾਣਾ ਜੀ ਗੱਲ ਕਰਕੇ ਉਹਨਾਂ ਨੂੰ ਪੁੱਛ ਕੇ ਜਾਨੀ ਕਿ ਮਤ ਇਹ ਤਸੱਲੀ ਮਿਲ ਜੰਦੀ ਵੀ ਹਾਂ ਜੀ ਹਾਂ ਜੀ ਹਾਂ ਕਰਦੇ ਠੀਕ ਹੈ ਅਸੀਂ ਦੇਖ ਰਹੇ ਹਾਂ ਮਾਤਾ ਜੀ ਦੇ ਸੂਟ ਵੀ ਬਹੁਤ ਸੋਹਣਾ ਪਾਏ ਹੋਏ ਸੋ ਜਿਵੇਂ ਕੋਈ ਤਿਹਾਰ ਹੁੰਦਾ ਕੋਈ ਫੰਕਸ਼ਨ ਹੁੰਦਾ ਸੋ ਫਿਰ ਸੂਟ ਵੀ ਬਦਲੇ ਜਾਂਦੇ ਹਾਂ ਹਾਂ ਜੀ ਸੂਟ ਅਸੀਂ ਚੇਂਜ ਕਰਦੇ ਹਾਂ ਕੋਈ ਤਿਹਾਰ ਹੁੰਦਾ ਕੋਈ ਬਰਥਡੇ ਹੁੰਦਾ ਮੇਰੀ ਗੁੜੀਆ ਨੂੰ ਬਹੁਤ ਪਿਆਰ ਕਰਦੇ ਸੀ ਉਹਦਾ ਬਰਥਡੇ ਆਏਗਾ ਹੋਮ ਦੇ ਵਾਸਤੇ ਨਵਾਂ ਸੂਟ ਤਿਆਰ ਕਰਾਵਾਂਗੇ ਮਤ ਦੇ ਠੀਕ ਹੈ ਸੋ ਮਾਤਾ ਜੀ ਦੀ ਡੈਥ ਕਿਹਨੂੰ ਮਾਤਾ ਜੀ ਜਾਨੀ ਕਿ ਥ ਤਨ ਤਨ 4 ਮਹੀਨੇ ਪਹਿਲਾਂ ਇਹਨਾਂ ਦੀ ਆਪਰੇਸ਼ਨ ਹੋਇਆ ਸੀ। ਓਪਰੇਟ ਤੋਂ ਬਾਅਦ ਇਹਨਾਂ ਨੂੰ ਥੋੜਾ ਜਿਹਾ ਤਕਲੀਫ ਲਈ ਸੀ ਥੋੜੀ ਜੀ। ਵੈਸੇ ਓਪਰੇਟ ਬਿਲਕੁਲ ਸਹੀ ਹੋ ਗਿਆ ਸੀ। ਸਾਰਾ ਕੁਝ ਸਹੀ ਹੋ ਗਿਆ ਸੀ ਡਾਕਟਰ ਤੋਂ ਉਸ ਤੋਂ ਬਾਅਦ ਵੀ ਚੈੱਕਅਪ ਕਰਾਇਆ। ਉਸ ਤੋਂ ਬਾਅਦ ਚ ਪਤਾ ਨਹੀਂ ਇੱਕਦਮ ਬੀਪੀ ਲੋਅ ਰਹਿਣ ਲੱਗ ਗਿਆ ਸੀ ਜੀ। ਬੀਪੀ ਲੋਅ ਰਹਿਣ ਕਰਕੇ ਥੋੜਾ ਜਿਹਾ ਪਤਾ ਨਹੀਂ ਕਿਡਨੀਆਂ ਤੇ ਅਸਰ ਹੋਇਆ ਹੈ ਪਤਾ ਨਹੀਂ ਕਿਸ ਚੀਜ਼ ਦਾ ਹੋਇਆ ਜੀ ਉਸ ਤੋਂ ਬਾਅਦ ਤਾਂ ਠੀਕ ਨਹੀਂ ਹੋਈ। ਇੱਕਦਮ ਹੀ ਬਿਮਾਰ ਹੋ ਗਏ 6 ਤਰੀਕ ਨੂੰ। ਇਹ ਮਾਤਾ ਜੀ ਦਾ ਸਟੈਚੂ ਤੁਸੀਂ ਕਿੱਥੋਂ ਬਣਵਾਇਆ ਜੀ? ਮਾਤਾ ਦਾ ਸਟੈਚੂ ਮੈਂ ਇਕਵਾਲ ਉਹਨਾਂ ਨੇ ਤਿਆਰ ਕਰਿਆ ਜੀ ਕਿੰਨੇ ਸਮੇਂ ਚ ਬਣ ਗਿਆ ਸਟੈਚੂ ਜੀ ਤਿੰਨ ਮਹੀਨੇ ਲੱਗੇ ਜੀ ਤਿੰਨ ਮਹੀਨੇ ਦੇ ਵਿੱਚ ਤਿਆਰ ਕਰਿਆ ਜੀ ਉਹਨਾਂ ਨੇ ਜਦੋਂ ਸਟੈਚੂ ਬਣਵਾਇਆ ਤੁਸੀਂ ਕੀ ਕੁਝ ਉਹਨਾਂ ਨੂੰ ਮੁਹੱਈਆ ਕਰਾ ਕੇ ਦਿੱਤਾ ਫੋਟੋ ਦਿੱਤੀ ਜਾਂ ਕੁਝ ਉਹਨਾਂ ਨੂੰ ਫੋਟੋ ਦਿੱਤੀ ਜੀ ਉਹਨਾਂ ਨੇ ਕੱਦ ਪੁੱਛਿਆ ਜੀ ਉਹਨਾਂ ਨੇ ਕਿੰਨਾ weight ਹੈ ਜੀ weight ਪੁੱਛਿਆ ਜੀ ਫਿਰ ਉਹਦੇ ਬਾਅਦ suit ਮੰਗਾਇਆ ਜੀ ਉਹਨਾਂ ਦੇ ਪੈਰ ਦੀ ਜੁੱਤੀ ਹੈ ਜੁੱਤੀ ਦਾ ਵੀ ਜਿਹੜਾ ਮਾਪ ਸੀ ਉਹ ਸੇਮ ਰੱਖਿਆ ਜੀ ਉਹਨਾਂ ਨੇ ਹਮ ਇਸ ਕੱਲੀ ਕਲੀ ਚੀਜ਼ ਉਹਨਾਂ ਨੇ ਪੁੱਛੀ ਹੈ ਜੀ ਵੀ ਕਿੰਨਾ weight ਸੀ ਕਿੰਨੇ ਘੈਲਦੀ ਸੀ ਉਹਨਾਂ ਨੇ ਫੋਟੋ ਬਾਰ-ਬਾਰ ਫੋਟੋ ਮੰਗਾਈ ਸੀ ਵੀ ਤੇ ਸੂਟ ਦੇ ਹਿਸਾਬ ਨਾਲ মাপ ਕਿ ਉਹਨਾਂ ਨੂੰ ਬਿਲਕੁਲ ਐਕਿਊਰੇਟ ਬਣਾਇਆ اچھا ਖਰਚ 1 ਲੱਖ ਰੁਪਏ ਠੀਕ ਹੈ ਹਾਂ ਖਰਚੇ ਦੀ ਕੋਈ ਗੱਲ ਨਹੀਂ ਖਰਚੇ 5 ਲੱਖ ਰੁਪਏ ਦਾ ਬਣਦਾ ਪਰ ਫਿਰ ਵੀ ਬਣਵਾਉਣਾ ਸੀ ਜੀ ਤੇ ਤੇ ਕਿਸ ਤਰ੍ਹਾਂ ਦੇਖਦੇ ਹੋ ਜਿਵੇਂ ਤੁਸੀਂ ਇੱਕ ਪੁੱਤ ਦੀ ਮਿਸਾਲ ਜਿਹੜੀ ਹੈਗੀ ਹੈ ਅੱਜ ਬਣ ਕੇ ਸਾਹਮਣੇ ਆਇਆ ਅੱਜ ਕੱਲ ਦੇ ਜਿਹੜੀ ਨੌਜਵਾਨ ਪੀੜ੍ਹੀ ਹੈਗੀ ਆ ਆਪਣੇ ਮਾਪਿਆਂ ਨੂੰ ਭੁੱਲ ਜਾਂਦੇ ਨੇ ਬਿਰਧ ਆਸ਼ਰਮ ਤੋਂ ਛੱਡ ਦਿੰਦੇ ਤੁਸੀਂ ਮਰਨ ਤੋਂ ਬਾਅਦ ਵੀ ਉਹਨਾਂ ਦਾ ਸਰੂਪ ਹੈ ਜਿਹੜਾ ਉਹ ਸਟੈਚੂ ਦੇ ਰੂਮ ਚ ਸਾਮੇ ਬੈਠੇ ਹਾਂ ਹਾਂ ਜੀ ਸਟੈਚੂ ਦੇ ਰੂਮ ਚ ਸਾਮੇ ਬੈਠੇ ਇੱਕਦਮ ਜੀ ਅਸੀਂ ਹੁਣ ਵਰਸੋਡੀ ਕਰੀ ਸੀ ਮਾਤਾ ਜੀ ਪਿੱਛੇ ਜੇ ਯਾਨੀ ਕਿ ਅਸੀਂ ਜਦੋਂ ਸਵਾਰੀ ਲੈ ਕੇ ਆਏ ਨਾ ਉਹ ਉੱਥੇ ਮਾਤਾ ਬੈਠੇ ਸੀ ਯਾਨੀ ਕਿ ਉਹ ਵੀ ਕਹਿਣ ਲੱਗੇ ਮਾਤਾ ਤੁਹਾਨੂੰ ਉੱਪਰ ਨਹੀਂ ਬੈਠਣਾ ਚਾਹੀਦਾ ਹਾਂ ਵੀ ਮਹਾਰਾਜੀ ਸਵਾਰੀ ਹੈ ਜੀ ਉਹਨਾਂ ਫਿਰ ਜਲਤਿਆਂ ਨਾਲ ਦੇਖਿਆ ਸਿਚੇਪੇ ਤੇ ਮੈਂ ਦੱਸਿਆ ਵੀ ਇਹ ਸਟੈਚੂ ਹੈ ਉਹ ਵੀ ਹੈਰਾਨ ਰਹਿ ਕੇ ਕੋਈ ਵੀ ਨਵਾਂ ਬੰਦਾ ਆਂਦਾ ਜੀ ਕਿਦੋਂ ਮੈਂ ਸੋਚਦਾ ਵੀ ਬਿਲਕੁਲ ਸਹੀ ਹੈ ਤੁਸੀਂ ਕੋ ਗੱਲ ਕਰ ਰਹੀ ਸੀ ਕਿ ਤੁਹਾਡੇ ਘਰ ਬੰਦਾ ਆਇਆ ਸੀ ਹਾਂ ਸਾਡੇ ਘਰੇ ਇੱਥੇ ਪਿਆ ਸੀ ਤੇ ਉਹ ਉਸ ਦੇ ਬਗੇ ਨਚਾਣੀ ਸਾਡੇ ਘਰੇ ਮੇਰੀ ਜਾਨੀ ਕਿ ਸਾਡਾ ਦੋਸਤ ਵੀ ਹੈ ਜਾਨੀ ਕਿ ਆਪਣੇ ਆਰਤੀ ਦਾ ਮਨੀਮ ਵੀ ਹੈ ਉਹ ਗੱਡੀ ਲੈ ਕੇ ਗਿਆ ਸੀ ਉਹਦੇ ਬੇਟੇ ਦਾ ਨਾ ਪੇਪਰ ਸੀ ਜੀ ਉਹ ਆ ਕੇ ਗੱਡੀ ਖੜਾ ਕੇ ਚਾਬੀ ਇੱਥੇ ਰੱਖ ਕੇ ਨਾ ਇੱਥੇ ਬੈਠ ਕਰੇ ਕੋਈ ਹੈ ਨਹੀਂ ਸੀ ਗੁਦਰਦੀ ਉਹ ਇੱਥੇ ਬਹਿ ਕੇ ਨਾ ਮਾਤਾ ਦੇ ਸਟੈਚੂ ਪਿਆ ਸੀ ਜਾਨੀ ਕਿ ਇੱ ਮਾਤਾ ਕਹਿੰਦੀ ਦੇਖਿਆ ਕਰੂ ਨੀਵੀ ਪਾਈ ਬੈਠੇ ਰਹੇ ਜੀ 5-7 ਮਿੰਟ ਕੋਈ ਹੈ ਨਹੀਂ ਸੀ ਉਹ ਫੇਰ ਦੇਖਿਆ ਕਰੇ ਫਿਰ ਮਾਤਾ ਉਹ ਜਾ ਕੇ ਜਾਨਕੀ ਇੱਕਦਮ ਰੁਸ ਕੇ ਭੱਗ ਗਿਆ ਜੀ ਆਪਦੇ ਡੈਡੀ ਨੂੰ ਕਹਿੰਦਾ ਯਾਰ ਘਰੇ ਮਾਤਾ ਬੈਠੇ ਸੀ ਡੈਡੀ ਉਹਨਾਂ ਤਾਂ ਮੈਨੂੰ ਚਾਹ ਪਾਣੀ ਵੀ ਨਹੀਂ ਪੁੱਛਿਆ ਉਹ ਤਾਂ ਉਹਦੇ ਡੈਡੀ ਨੂੰ ਪਤਾ ਸੀ ਉਹ ਜਾਨਕੀ ਭੋਗ ਤੇ ਆਏ ਸੀ ਉਹਨਾਂ ਦੱਸਿਆ ਵੀ ਉਹ ਕਿਹੜੇ ਕਮਰੇ ਚ ਗਿਆ ਸੀ ਉਹਨਾਂ ਸਾਰੀ ਚੀਜ਼ ਪੁੱਛੀ ਵੀ ਮਾਤਾ ਇਹ ਜੀ ਸੀ ਉਹਨਾਂ ਜਦੋਂ ਦੱਸਿਆ ਵੀ ਇਹ ਤਾਂ ਉਹਦਾ ਸਟੈਚੂ ਬਣਾਇਆ ਹੋਇਆ ਉਹ ਵੀ ਹੈਰਾਨ ਰਹਿ ਗਿਆ ਉਹ ਵੀ ਜਾਨਕੀ ਪਤਾ ਨਹੀਂ ਲੱਗਿਆ ਉਹ 10-15 ਬੱਚੇ ਇੱਥੇ ਰੂਮ ਚ ਬੈਠੇ ਵੀ ਚੱਲ ਗਏ ਸੀ ਇਹ ਗਰੀਬੀ ਵੀ ਬਹੁਤ ਠੰਡਾਈ ਅੱਜ ਤੁਸੀਂ ਚਲੋ ਕਾਮਯਾਬੀ ਦੀਆਂ ਬਲੰਦੀਆਂ ਚੂਰਿਓ ਪਰ ਅੱਜ ਮਾਤਾ ਹੀ ਨਾਲ ਨਹੀਂ ਹੈਗੇ ਅੱਜ ਮਾਤਾ ਨਹੀਂ ਹੈਗੇ ਬਸ ਆਪਾਂ ਜੇ ਹੁੰਦੇ ਬਹੁਤ ਖੁਸ਼ ਹੁੰਦੇ ਜੀ ਜਾਨੀ ਕਿ ਮਾਤਾ ਆਪਣੀਆਂ ਤਰੱਕੀ ਦੇਖ ਕੇ ਮਾਪੇ ਬਹੁਤ ਖੁਸ਼ ਹੁੰਦੇ ਆ ਬੇ ਪੁੱਤਰੀ ਤਰੱਕੀ ਦੇਖ ਕੇ ਅੱਜ ਨਹੀਂ ਹੈਗੇ ਸੋਚਦੇ ਵਿਕਾਸ ਚੇ ਥੋੜੇ ਪੈਸਾ ਘੱਟ ਹੋਵੇ ਮਾਪੇ ਹੁਣ ਮਾਪੇ ਤੋਂ ਉੱਪਰ ਕੋਈ ਕੀਮਤ ਨਹੀਂ ਜੀ ਕਿੰਨਾ ਕੁ ਆਪਾਂ ਕਹ ਜੀ ਫਰਕ ਆ ਗਿਆ ਹੁਣ ਜ਼ਿੰਦਗੀ 'ਚ ਜਦੋਂ ਮਾਤਾ ਜੀ ਜਿਉਂਦੇ ਸੀ ਪਹਿਲਾਂ ਕਿੰਨੀ ਕੁ ਗਰੀਬੀ ਸੀ ਤੇ ਹੁਣ ਹੁਣ ਦੇ ਹਾਲਾਤ ਕੀ ਨੇ ਹੁਣ ਦੇ ਹਾਲਾਤ ਬਿਲਕੁਲ ਵਧੀਆ ਜ਼ਿੰਦਗੀ ਜਿਉਂਦੇ ਨੇ ਦੋ ਦੋ ਤਿੰਨ ਤਿੰਨ ਗੱਡੀਆਂ ਹੈਗੀਆਂ ਜੀ ਸਾਰੀ ਚੀਜ਼ ਹੈਗੀ ਹੈ ਜੀ ਖੇਤੀ ਵਧੀਆ ਕਰਦੇ ਆ ਜੀ ਸਾਰੀ ਚੀਜ਼ ਤੇ ਕੋਈ ਪ੍ਰਮਾਤਮਾ ਨਾਲ ਕਮੀ ਨਹੀਂ ਛੱਡੀ ਪਰ ਮਾ ਪਹਿਲਾਂ ਫਾਦਰ ਮੇਰਾ 2013 ਜਿਹੜਾ ਡੈਥ ਹੋ ਗਈ ਸੀ ਉਦੋਂ ਹਾਲਾਤ ਬਹੁਤ ਮਾੜੇ ਸੀ ਉਦੋਂ ਦਾ ਉਦੋਂ ਬਾਅਦ ਚ ਹੌਲੀ ਹੌਲੀ ਜਿੰਦਗੀ ਅਸੀਂ ਜੋਬ ਕਰਨ ਲੱਗੇ ਹੌਲੀ ਹੌਲੀ ਤਰੱਕੀ ਦੇ ਵਿੱਚ ਆਏ ਜੀ ਚਲੋ ਜੀ ਹੁਣ ਇਹ ਮਹਿਸੂਸ ਕਰ ਰਿਹਾ ਵੀ ਅਸੀਂ ਇਹ ਨਹੀਂ ਸੋਚ ਰਹੇ ਮਾਤਾ ਜੀ ਚਲੇ ਗਏ ਇਹ ਮਹਿਸੂਸ ਕਰਦੇ ਮਾਤਾ ਜੀ ਮੇਰੇ ਨਾਲ ਹੀ ਹੈ ਮੈਂ ਇਹਨਾਂ ਦਾ ਸਰਵਾਤ ਲੈ ਕੇ ਜਾਂਦਾ ਜੋ ਵੀ ਕੰਮ ਸੋਚ ਕੇ ਜਾਂਦਾ ਉਹ ਰਹੀ ਸਕਸੈਸਫੁਲ ਹੁੰਦਾ ਜੀ ਗੱਲਾਬਾਤਾਂ ਕਰਦੇ ਹੋ ਮਾਤਾ ਜੀ ਨਾਲ ਬਹੁਤ ਜ਼ਿਆਦਾ ਮੈਨੂੰ ਪੁੱਛਦੇ ਵੀ ਮਾਤਾ ਜੀ ਮੈਂ ਕੋਈ ਵੀ ਕੋਈ ਵੀ ਨਵਾਂ ਡਿਸੀਜਨ ਲੈਣਾ ਹੁੰਦਾ ਮਾਤਾ ਕੋਲੇ ਬੈ ਕੇ ਪੁੱਛਦਾ ਤੇ ਇਹਨਾਂ ਨੂੰ ਇਹ ਲੱਗਦਾ ਦਿਲ ਤੋਂ ਅੰਦਰੋਂ ਆਤਮਾ ਤੋਂ ਵੀ ਹਾਂ ਜਾਂ ਹਾਂ ਕਰਦੀ ਜੇ ਨਹੀਂ ਨਾ ਇਹ ਨਾ ਕਰਦੀ ਉਹ ਮੰਨ ਕੇ ਫੈਸਲਾ ਸਿਰ ਉਹ ਵੀ ਫੈਸਲਾ ਸਿਰ ਮੱਥੇ ਹੁੰਦਾ ਜੀ ਠੀਕ